ਚਾਚੀ ਕੀ ਜਾਨੀ ਆ ਮੇਰੇ ਡੈਡੀ ਨੂੰ ਹਰਾਮ ਦਾ ਗੋਰਾ?
ਨਾ, ਉਹਦਾ ਮੈਨੂੰ ਤਾਂ ਬੜਾ ਨਹੀਂ ਆਖਿਆ ਨਾ।
ਹਾਂ, ਤੂੰ ਕਿਹਾ ਨਹੀਂ ਆ?
ਉਹ ਨਹੀਂ, ਉਹਨੇ ਉਹਨੇ ਆਖਿਆ ਤੂੰ ਮਾਰ ਮਾਰ ਕੇ ਦੇ ਤੂੰ ਤੂੰ ਬੜਾ ਦੇ ਦੇ ਵੀਡੀਓ ਬਣਾ, ਵੀਡੀਓ ਬਣਾ, ਵੀਡੀਓ।
ਹਾਂ, ਪਿਆਣ ਤੂੰ ਹੈ। ਬਣਾ ਬਣਾ ਵੀਡੀਓ, ਬਣਾ ਵੀਡੀਓ,
ਨਹੀਂ ਨਹੀਂ।
ਬਣਾ ਵੀਡੀਓ।
Tarn Taran ਦੇ ਹਲਕਾ ਖਡੂਰ ਸਾਹਿਬ ਤੋਂ ਇੱਕ ਮਹਿਲਾ ਦੇ ਨਾਲ kuttmar ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਦਰਅਸਲ ਪਿੰਡ ਵੇਈਪੁਈ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਵਿਧਾਇਕ manjinder singh lalpura ਦੇ ਸਾਲੇ ਸਰਪੰਚ ਬਲਦੇਵ ਸਿੰਘ ਉਰਫ ਗੋਰਾ ਤੇ ਮਹਿਲਾ ਦੀ kuttmar ਕਰਨ ਦੇ ਦੋਸ਼ ਲੱਗੇ ਨੇ। ਇਸ ਮਾਮਲੇ ਦੇ ਵਿੱਚ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਰਮਨਜੀਤ ਸਿੰਘ ਸਿੱਕੀ ਪੀੜਤ ਪਰਿਵਾਰ ਦੇ ਹੱਕ ਦੇ ਵਿੱਚ ਨਿੱਤਰੇ ਤੇ ਪ੍ਰੈਸ ਕਾਨਫਰੰਸ ਦੌਰਾਨ ਵਿਧਾਇਕ lalpura ਤੇ ਵੱਡੇ ਦੋਸ਼ ਲਗਾਏ ਨੇ। ਜਾਣਕਾਰੀ ਦਿੰਦੇ ਹੋਏ ਪੀੜਤ ਪਰਿਵਾਰ ਨੇ ਦੱਸਿਆ ਕਿ ਉਹਨਾਂ ਦੀ ਲਗਭਗ ਤਿੰਨ ਕਿੱਲੇ ਕਰੀਬ ਜ਼ਮੀਨ ਧੋਖੇ ਦੇ ਨਾਲ ਵਿਧਾਇਕ ਦੇ ਸਾਲੇ ਦੇ ਵੱਲੋਂ ਆਪਣੇ ਨਾਂ ਕਰਵਾਈ ਗਈ ਹੈ ਤੇ ਸਿਰਫ ਉਹਨਾਂ ਨੂੰ ਛੇ ਲੱਖ ਰੁਪਏ ਹੀ ਦਿੱਤੇ ਗਏ। ਇਸ ਮਾਮਲੇ ਵਿੱਚ ਜਦੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਤਾਂ ਉਕਤ ਸਰਪੰਚ ਨੇ ਉਹਨਾਂ ਦੇ ਨਾਲ kuttmar ਕੀਤੀ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਨਾਲ ਹੀ ਪਰਿਵਾਰ ਨੇ ਦੋਸ਼ ਲਗਾਇਆ ਕਿ ਪੁਲਿਸ ਨੂੰ ਸ਼ਿਕਾਇਤ ਕਰਨ ਦੇ ਬਾਵਜੂਦ ਕੋਈ ਵੀ ਕਾਰਵਾਈ ਆ ਜਿਹੜੀ ਉਹ ਨਹੀਂ ਕੀਤੀ ਗਈ। ਤਾਂ ਅੱਜ ਪ੍ਰੈਸ ਕਾਨਫਰੰਸ ਹੈ ਜਿਹੜੀ ਉਹ ਕੀਤੀ ਗਈ ਹੈ। ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਰਮਨਜੀਤ ਸਿੰਘ ਸਿੱਕੀ ਪੀੜਤ ਪਰਿਵਾਰ ਦੇ ਹੱਕ ਦੇ ਵਿੱਚ ਨਿੱਤਰੇ ਤੇ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਵਿਧਾਇਕ lalpura ਉੱਤੇ ਵੱਡੇ ਦੋਸ਼ ਲਗਾਏ ਨੇ। ਤਾਂ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਆ ਜਿਹੜੀ ਉਹ ਲਗਾਈ ਗਈ ਹੈ।
ਗੱਲਬਾਤ ਇਹ ਹੋਈ ਕਿ ਥੋੜੇ ਬਹੁਤੇ ਅਸੀਂ ਪੈਸੇ ਲਏ ਸੀ ਉਹਦੇ ਕੋਲੋਂ, ਥੋੜੇ ਬਹੁਤੇ ਪੈਸੇ ਲਏ ਸੀ। ਉਹਨੇ ਕਿਹਾ ਕਿ ਚਲੋ ਮੈਨੂੰ ਥੋੜੀ ਬਹੁਤੀ ਪੈਲੀ ਗਹਿਣੇ ਕਰ ਦੋ। ਆ ਡੈਡੀ ਮੇਰਾ ਗਹਿਣੇ ਕਰਨ ਚਲ ਗਿਆ, ਇਹਨੇ ਫੜ ਕੇ ਸਾਰੀ ਬੈਲ ਖਾ ਲਈ ਆ।
ਤੇ ਕਿੰਨੇ ਕਿੰਨੇ ਜਿਹੜੀ ਜਿਹੜਾ ਤੁਹਾਨੂੰ ਕੁੱਟ ਰਿਹਾ ਉਹ ਕਿੱਦਣ ਦੀ ਗੱਲ ਹੈ, ਕੀ ਗੱਲਬਾਤ?
ਗੋਰੇ ਪ੍ਰਧਾਨ ਨੇ ਮਨਜਿੰਦਰ ਲਾਲਪੁਰੀਏ ਦੇ। ਇਹ ਸ਼ੁੱਕਰਵਾਰ ਦੀ ਗੱਲ ਜੇ, ਸ਼ੁੱਕਰਵਾਰ ਦੀ ਗੱਲ ਹੈ, ਸ਼ਾਮੀ ਪੰਜ ਵਜੇ ਦੀ ਗੱਲ ਜੇ। ਇਹਨੇ ਕਿਹਾ ਵਾ ਕਿ ਤੂੰ ਪ- ਪਰਚਾ ਕਿਉਂ ਲਿਖਾ ਕੇ ਆਈ ਆ? ਫਿਰ ਇਹਨੇ ਕਿਹਾ ਕਿ ਤੂੰ ਤੂੜੀ ਸਾੜ ਦਿੱਤੀ ਆ, ਸਾਡਾ ਤੱਕ ਨਾਲ ਨਾਰ ਸਾੜ ਦਿੱਤਾ, ਇਸ ਕਰਕੇ ਲਿਖਾ ਕੇ ਆਈ ਆ। ਫਿਰ ਇਹਨੇ ਡਾਂਗਾਂ ਚੁੱਕੀਆਂ, ਪਹਿਲਾਂ ਮੇਰੀ ਮਾਤਾ ਦੇ ਮਾਰੀਆਂ, ਫਿਰ ਮੇਰੇ ਮਾਰੀਆਂ, ਫਿਰ ਹੱਥੋਂ ਮੈਂ ਡਾਂਗਾਂ ਖੋਹੀਆਂ, ਬਾਅਦ ਚ ਮੇਰੀ ਭਰਜਾਈ ਦੇ ਹੱਥੀਂ ਪੈ ਗਿਆ। ਬਾਅਦ ਚ ਇਹਨੂੰ ਕਿਹਾ ਵਾ ਸੂਆ ਵਗਦਾ ਪਿਆ ਵਾ, ਤੈਨੂੰ ਉੱਥੇ ਮੈਂ ਮਾਰ ਕੇ ਸੁੱਟ ਦੇਣਾ ਵਾ।
ਮਤਲਬ ਅੰਗ ਹੀ ਨਾ ਤੁਸੀਂ?
ਹਾਂਜੀ, ਆਈ ਮੇਰੇ ਭਰਜਾਈ ਤੇ ਮੇਰਾ ਭਰਾ ਅੰਗਹੀਣ ਆ।
ਕੀ ਮੰਗ ਕਰਦੇ ਹੋ?
ਅਸੀਂ ਇਹ ਕੀ ਮੰਗ ਕਰਦੇ ਆ, ਇਹਦੇ ਤੇ ਪਰਚਾ ਹੋ ਜੇ ਤੇ ਜਿਹੜਾ ਸਾਡਾ ਹੱਕ ਆ ਸਾਨੂੰ ਮਿਲ ਜੇ।
ਤੇ ਕੀ ਲੱਗਦਾ ਵਾ ਗੋਰਾ ਜਿਹੜਾ ਵਾ ਐਮਐਲਏ ਦਾ, ਕੀ ਲੱਗ- ਕਿਹੜੇ ਐਮਐਲਏ ਦਾ ਵਾ?
ਇਹ ਮਨਜਿੰਦਰ ਲਾਲਪੁਰੀਏ ਦਾ ਸਾਲਾ ਲੱਗਦਾ ਵਾ।
ਉਹਦੇ ਵੱਲੋਂ ਕੀਤਾ ਗਿਆ?
ਹਾਂਜੀ, ਉਹਦੇ ਨਾਲ ਕੀਤਾ ਗਿਆ। ਅਸੀਂ ਇਹ ਕਹਿੰਦੇ ਆ ਕਿ ਇਹਨੂੰ ਪਰਚਾ ਵੀ ਹੋ ਜਾਵੇ ਵੀ ਇਹ ਕਿ ਜਿਹੜੀ ਸਾਡੀ ਜ਼ਮੀਨ ਹੈ ਗਰੀਬਾਂ ਦੀ, ਉਹ ਵੀ ਸਾਡਾ ਹੱਕ ਸਾਨੂੰ ਮਿਲ ਜੇ, ਕਿਉਂਕਿ ਅਸੀਂ ਇੰਨੇ ਪੈਸੇ ਨਹੀਂ ਲਏ ਜਿੰਨੇ ਕਹਿਣ ਦਿਆ ਵਾ।
ਆਹ ਆ ਫੋਟੋਆਂ ਜਿਹੜੀਆਂ ਵਾ, ਇਹ ਇਹ ਇਹ- ਇਹ ਤੋਂ ਬੰਦਿਆ ਵਾ?
ਹਾਂਜੀ ਹਾਂਜੀ, ਇਹ ਕੁੱਟਦਾ ਪਿਆ, ਵੇਖੋ ਫੋਟੋਆਂ, ਇਹ ਤਾਂ ਡਾਂਗਾਂ ਮਾਰਦਾ ਪਿਆ ਸਾਡੇ, ਸਾਨੂੰ ਧਮਕੀਆਂ ਦਿੰਦਾ ਰਿਹਾ। ਸਾਡਾ ਭੋਰਾ ਜਿੰਨਾ ਭਤੀਜਾ ਵਾ ਮੇਰਾ, ਸਾਰਾ ਪੰਜਾਂ ਸਾਲਾਂ ਦਾ, ਜਿਹਨੂੰ ਕਹਿੰਦਾ ਕਿ ਮੈਂ ਇੱਥੇ ਰਹਿਣ ਨਹੀਂ ਦੇਣਾ।
ਨਹੀਂ ਭਾਈ, ਗੁਰਭੇਜ ਨਾਮ ਮੇਰਾ।
ਇਹ ਕੀ ਗੱਲ ਹੋਈ ਆ?
ਉਹ ਮੁੰਡਾ ਕੁੜੀ ਦਾ ਸਾਲਾ ਜਿਹੜਾ ਐਮਐਲਏ ਆ, ਸਰਪੰਚ ਆ ਉਹਦਾ ਸਰਪੰਚ, ਉਹਨੇ ਸਾਡੇ ਡਾਂਗਾਂ ਮਾਰੀਆਂ, ਡੰਡੇ ਮਾਰੇ। ਪਹਿਲਾਂ ਨੂੰ ਆਂਹਦਾ ਡਾਕਣਾ, ਪਹਿਲਾਂ ਨੂੰ ਆਂਹਦਾ ਡਾਕਣਾ ਵਾਲੋ। ਅਸੀਂ ਪਨੀਰ ਦਾ ਥਾਂ ਬਣਾਉਣ ਗਏ ਤੇ ਸਾਡੇ ਆਣ ਕੇ ਡੰਡੇ ਮਾਰਨ ਬਹਿ ਗਿਆ। ਕਹਿੰਦਾ ਮੇਰੀ ਸਰਕਾਰ ਆ, ਤੁਹਾਡਾ ਕਿਤੇ ਜ਼ੋਰ ਨਹੀਂ ਚੱਲਣਾ ਤੇ ਤੁਹਾਨੂੰ ਕਹੀਂ ਮਾਰ ਕੇ ਵੱਢ ਕੇ ਰੋੜ ਵੀ ਸਕਦਾ ਮੈਂ। ਇਹ ਉਹਨੇ ਆਖਿਆ।
ਕਿਹਨੇ ਕਿਹਾ ਵਾ?
ਜਿੰਦਰ ਲਾਲਪੁਰੀ ਦੇ ਸਾਲੇ ਨੇ।
ਕੀ ਨਾਮ ਆ?
ਗੋਰਾ ਪ੍ਰਧਾਨ।
ਸਰਪੰਚ ਹੈ ਪਿੰਡ ਦੇ?
ਹਾਂਜੀ।
ਤੇ ਕੀ ਕੀ- ਕੀ- ਕਿਹੜੀ ਗੱਲ ਲੜਾਈ ਕਰਦਾ ਵਾ?
ਆਪਾਂ ਇਹ ਕਹਿੰਦਾ ਕਰਦਾ ਮੈਂ ਇਹਨਾਂ ਨਾਲ ਰਾਜੀਨਾਮਾ ਕਰੋ, ਮੇਰਾ ਕੇਸ ਵਾਪਸ ਲਓ। ਮੈਂ ਮੈਂ ਨਹੀਂ ਮੈਂ ਨਹੀਂ, ਇੰਨੇ ਪੈਸੇ ਨਹੀਂ ਲਏ।
ਤੁਸੀਂ ਪੈਸੇ ਨਹੀਂ ਲਏ? ਕਿੰਨੇ ਪੈਸੇ ਲਏ ਤੁਸੀਂ?
ਛੇ ਪੰਜ ਚਾਰ ਪੰਜ ਲੱਖ ਹੀ ਲਿਆ ਵਾ। ਉਹ ਵੀ ਵਿੱਚੋਂ ਮਟਰ ਵੇਚ ਕੇ ਖਾਂਦਾ ਰਿਹਾ ਵਾ, ਝੋਨਾ ਵੀ ਲੈ ਗਿਆ, ਕਣਕ ਵੀ ਲੈ ਗਿਆ, ਸਭ ਕੁਝ ਲੈ ਜਾਂਦਾ ਰਿਹਾ।
ਤੁਹਾਡੇ ਕਿੰਨੇ ਕਿੱਲੇ ਨਾਲ ਵੱਢਿਆ ਹੋਣਾ?
ਨਾਲ ਦਾ ਤਿੰਨ ਕਿੱਲੇ।
ਤਿੰਨ ਕਿੱਲੇ ਨਾਲ ਆਪਣਾ।
ਹਾਂਜੀ।